ਅੱਜ ਗੱਲ ਕਰਾਂਗੇ ਜੀ ਵਿਰਸੇ ਬਾਰੇ। ਜੋ ਸਾਡਾ ਵਿਰਸਾ ਹੈ, ਜੋ ਪਿਛਲੇ ਸਮਿਆਂ ਤੋਂ ਸਾਨੂੰ ਮਿਲਿਆ ਹੈ, ਜੋ ਬਜ਼ੁਰਗਾਂ ਸਾਡਿਆਂ ਤੋਂ ਮਿਲਿਆ ਹੈ, ਉਹ ਅੱਜ ਦੇ ਸਮੇਂ 'ਤੇ ਵਿਰਸਾ ਖਤਮ ਹੁੰਦਾ ਜਾ ਰਿਹਾ, ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ। ਜੋ ਵੀ ਪੁਰਾਤਨ ਸਮੇਂ ਦੀਆਂ ਚੀਜ਼ਾਂ ਜਾਂ ਜੋ ਵੀ ਸਾਨੂੰ ਪਿਛੋਕੜ ਤੋਂ ਮਿਲਿਆ, ਉਹ ਅਸੀਂ ਬਿਲਕੁਲ ਅਲੋਪ ਹੋ ਚੁੱਕੇ ਹਾਂ। ਅੱਜ ਦੇ ਜੇ ਗੱਲ ਕਰੀਏ ਵਿਰਸੇ ਦੀ, ਤਾਂ ਸਭ ਤੋਂ ਪਹਿਲੀ ਗੱਲ ਮੈਂ ਇਸੇ ਕਰਕੇ ਕਰਾਂਗਾ ਕਿ ਬਚਪਨ ਦੇ ਜੋ ਹਾਲਾਤ ਸੀ ਪਹਿਲਾਂ, ਉਹ ਬਚਪਨ ਦੀਆਂ ਖੇਡਾਂ ਖੇਡਾਂ ਨਹੀਂ ਰਹਿ ਗਈਆਂ। ਅੱਜ ਦੇ ਸਮੇਂ ਦੇ ਵਿੱਚ ਬਚਪਨ ਦੀ ਖੇਡ ਜੋ ਅਸੀਂ ਪਹਿਲਾਂ ਖੇਡਦੇ ਸੀਗੇ, ਕਈ ਤਰ੍ਹਾਂ ਦੀਆਂ ਖੇਡਾਂ, ਬਾਂਟੇ ਖੇਡਣੇ, ਹੋਰ ਚੀਜ਼ਾਂ ਖੇਡਣੀਆਂ, ਜਿਵੇਂ ਬਾਂਦਰ ਕਿੱਲਾ ਖੇਡਣਾ, ਲੁਕਣ ਮੀਟੀ ਖੇਡਣੀ, ਹੋਰ ਵੀ ਕਈ ਇੱਦਾਂ ਦੀਆਂ ਖੇਡਾਂ ਹੁੰਦੀਆਂ ਸੀ। ਪਰ ਅੱਜ ਦੇ ਸਮੇਂ 'ਤੇ ਨਾ ਤਾਂ ਇਹੋ ਜਿਹੀਆਂ ਕੋਈ ਖੇਡਾਂ ਰਹਿ ਗਈਆਂ ਨੇ, ਨਾ ਹੀ ਕੋਈ ਆਪਸ 'ਚ ਖੇਡ ਕੇ ਖੁਸ਼ ਹੈ। ਪੁਰਾਣੇ ਸਮਿਆਂ 'ਤੇ ਸਾਰੇ ਹੀ ਇਕੱਠੇ ਹੋ ਕੇ ਖੇਡਿਆ ਕਰਦੇ ਸੀ। ਕੋਈ ਆਪਣੇ ਗਲੀਆਂ 'ਚ ਖੇਡਣਾ ਬੱਚਿਆਂ ਨੇ, ਹੋਰ ਥਾਵਾਂ 'ਤੇ ਖੇਡਣਾ, ਗਰਾਊਂਡਾਂ 'ਚ ਖੇਡਣਾ, ਜਾਂ ਬਹੁਤ ਸਾਰੀ ਸਾਡੇ ਮਤਲਬ ਬਚਪਨਾ ਜਿਹੜਾ ਸੀ ਬਹੁਤ ਹੀ ਖੁਸ਼ੀਆਂ ਭਰਿਆ ਹੁੰਦਾ ਸੀ। ਪਰ ਅੱਜ ਦੇ ਜੇ ਵਿਰਸੇ ਦੇ ਵਿੱਚੋਂ ਜੋ ਸਾਡੀਆਂ ਚੀਜ਼ਾਂ ਨੇ ਉਹ ਅਲੋਪ ਹੀ ਕਰ ਦਿੱਤੀਆਂ ਨੇ, ਕਿਉਂਕਿ ਸਾਡੇ ਬੱਚੇ ਜਿਹੜੇ ਨੇ ਉਹ ਜਾ ਕੇ ਜਾਂ ਕੰਪਿਊਟਰਾਂ 'ਚ ਵੜ ਗਏ ਨੇ ਜਾਂ ਮੋਬਾਈਲਾਂ 'ਚ, ਖਾਸ ਕਰ ਜ਼ਿਆਦਾਤਰ ਮੋਬਾਈਲਾਂ 'ਚ ਵੜ ਗਏ ਨੇ। ਕਿਉਂਕਿ ਜ਼ਿਆਦਾਤਰ ਅਸੀਂ ਇਹ ਨਹੀਂ ਕਹਿੰਦੇ ਕਿ ਸੋਸ਼ਲ ਮੀਡੀਆ ਮਾੜਾ, ਪਰ ਜਿਹੜਾ ਬਚਪਨ 'ਚ ਜਿਹੜਾ ਅਸੀਂ ਮੋਬਾਈਲ ਬੱਚੇ ਨੂੰ ਫੜਾ ਦੇਣਾ, ਉਹ ਮਾੜਾ। ਸਾਨੂੰ ਵਿਰਸੇ 'ਚ ਮੋਬਾਈਲ ਨਹੀਂ ਮਿਲਿਆ, ਸਾਨੂੰ ਵਿਰਸੇ 'ਚ ਮਿਲਿਆ ਸੀ ਖੇਡਾਂ ਮਿਲੀਆਂ ਸੀ, ਸਾਨੂੰ ਵਿਰਸੇ 'ਚ ਮਿਲਿਆ ਸੀ ਸਾਡਾ ਪਹਿਰਾਵਾ, ਸਾਡੀਆਂ ਮਤਲਬ ਖਾਣ ਪੀਣ ਦੀਆਂ, ਰਹਿਣ ਸਹਿਣ ਦੀਆਂ, ਜੋ ਹੋਰ ਵੀ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਚੀਜ਼ਾਂ ਮਿਲੀਆਂ, ਪਰ ਜਿਨ੍ਹਾਂ ਨੂੰ ਅਸੀਂ ਅਲੋਪ ਕਰ ਦਿੱਤਾ। ਜੇ ਅੱਜ ਦੇ ਗੱਲ ਕਰੀਏ ਵਿਰਸੇ ਦੀਆਂ, ਤਾਂ ਭੰਗੜਾ ਵੀ ਅਜਿਹੀ ਚੀਜ਼ ਸੀਗੀ ਜਿਹੜਾ ਕਿ ਸਾਨੂੰ ਵਿਰਸੇ 'ਚ ਕਈ ਤਰ੍ਹਾਂ ਨਾਲ ਮਿਲਿਆ। ਗੱਲ ਕਰਦੇ ਹਾਂ ਖਾਲਸਾ ਕਾਲਜ ਦੀ। ਖਾਲਸਾ ਕਾਲਜ ਉਸ ਸਮੇਂ 'ਤੇ ਵੀ ਮੰਨਿਆ ਸੀ ਭੰਗੜੇ 'ਚ ਅਤੇ ਅੱਜ ਵੀ ਮੰਨਿਆ। ਪਰ ਉਹ ਚੀਜ਼ਾਂ ਜਿਹੜੀਆਂ ਜੋ ਪੁਰਾਣੀਆਂ ਸਮੇਂ ਦੀਆਂ ਮਿਲੀਆਂ ਸੀਗੀਆਂ ਭੰਗੜੇ ਦੀਆਂ, ਅੱਜ ਕੱਲ੍ਹ ਭੰਗੜਾ ਲੋਕਾਂ ਦੇ ਵਿੱਚ ਰਹਿ ਨਹੀਂ ਗਿਆ। ਮੁੰਡੇ ਜ਼ਿਆਦਾਤਰ ਭੰਗੜੇ ਦੇ ਸ਼ੌਕੀਨ ਨਹੀਂ, ਬਸ ਮੋਬਾਈਲਾਂ 'ਤੇ ਸੋਸ਼ਲ ਮੀਡੀਆ 'ਤੇ ਡਾਂਸ ਕਰਨ ਜੋਗੇ ਰਹਿ ਗਏ ਨੇ। ਅਸਲੀਅਤ 'ਚ ਜੋ ਭੰਗੜੇ ਸੀਗੇ ਉਹ ਖਤਮ ਹੋ ਗਏ ਨੇ। ਇੱਕ ਡਾਂਸਰਾਂ ਦੇ ਰੂਪ 'ਚ ਭੰਗੜਾ ਪਾਉਣਾ ਉਹ ਅੱਡ ਚੀਜ਼ ਹੋ ਜਾਂਦੀ, ਬਿਲਕੁਲ ਅੱਡ ਚੀਜ਼। ਪਰ ਇੱਕ ਜਿਹੜੀ ਗੱਲ ਹੈ ਉਹ ਆਪਣੇ ਵਿਰਸੇ ਦੇ ਨਾਲ ਜੁੜ ਕੇ, ਵਿਰਸੇ ਨਾਲ ਰਹਿ ਕੇ ਕੁਛ ਨਾ ਕੁਛ ਸਿੱਖਣਾ, ਕੁਛ ਉਸਨੂੰ ਅਜਮਾਉਣਾ, ਕੁਛ ਕਈ ਚੀਜ਼ਾਂ ਖੇਡ ਕਰਨੀਆਂ। ਜੇ ਅੱਜ ਕਬੱਡੀ ਦੀ ਗੱਲ ਕਰੀਏ, ਕਬੱਡੀ ਵੀ ਕਿਤੇ ਨਾ ਕਿਤੇ ਅਲੋਪ ਹੁੰਦੀ ਦਿਸਦੀ ਹੈ, ਬੱਚੇ ਨਸ਼ਿਆਂ 'ਤੇ ਲੱਗ ਜਾ ਰਹੇ ਨੇ, ਬਹੁਤ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਪਈਆਂ ਨੇ। ਪਰ ਵਿਰਸਾ ਸਾਡਾ ਜਾ ਕਿੱਧਰ ਰਿਹਾ?
ਵਿਰਸਾ ਤਾਂ ਬਿਲਕੁਲ ਖਤਮ ਹੋ ਰਿਹਾ। ਸੋ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ ਕਿ ਸਭ ਤੋਂ ਪਹਿਲਾਂ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਪਹਿਲਾਂ ਪੰਜਾਬ ਬਚਾਉਣ ਲਈ, ਪੰਜਾਬ ਦਾ ਵਿਰਸਾ ਬਚਾਉਣ ਲਈ, ਪੰਜਾਬ ਦੀਆਂ ਉਹ ਦਿੱਤੀਆਂ ਹੋਈਆਂ ਪੁਰਾਤਨ ਸਮੇਂ ਦੀਆਂ ਜੋ ਸਾਡੀਆਂ ਪਿਛੋਕੜ ਦੀਆਂ ਚੀਜ਼ਾਂ ਨੇ, ਉਹਨਾਂ ਨੂੰ ਸਾਂਭਣਾ, ਪਿਛੋਕੜ ਨੂੰ ਸਾਂਭਣਾ, ਸਾਡੇ ਦਿੱਤੇ ਹੋਏ ਕਈ ਤਰ੍ਹਾਂ ਦੇ ਬਜ਼ੁਰਗਾਂ ਦੇ ਫਲਸਫਿਆਂ ਨੂੰ ਸਾਂਭਣਾ। ਪਰ ਅੱਜ ਉਹ ਸਮੇਂ ਖਤਮ ਹੁੰਦੇ ਦਿਖਦੇ ਪਏ ਨੇ ਕਿ ਅਸੀਂ ਬਜ਼ੁਰਗਾਂ ਨੂੰ ਤਾਂ ਭੁੱਲ ਹੀ ਗਏ ਹਾਂ। ਆਪਣੇ ਬਜ਼ੁਰਗ ਤੋਂ, ਦਾਦੇ ਤੋਂ ਬਾਅਦ ਕਿਸੇ ਨੂੰ ਆਪਣਾ ਨਾਂ ਨਹੀਂ ਪਤਾ। ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਬਿਲਕੁਲ ਹੀ ਖਤਮ ਹੁੰਦੀਆਂ ਜਾ ਰਹੀਆਂ ਨੇ। ਸੋ ਮੈਂ ਇਹੀ ਗੱਲ ਕਹਾਂਗਾ ਕਿ ਕਿਤੇ ਨਾ ਕਿਤੇ ਵਿਰਸੇ ਨੂੰ ਵੀ ਬਚਾਉਣ ਦੀ ਲੋੜ ਹੈ। ਸਾਡੀ ਹਰ ਚੀਜ਼ ਵਿਰਸੇ 'ਚ ਜੋ ਮਿਲੀ ਹੈ ਸਾਨੂੰ, ਉਹ ਸਭ ਨੂੰ ਬਚਾਉਣ ਦੀ ਲੋੜ ਹੈ। ਸੋ ਪੰਜਾਬ ਦੇ ਸਾਰਿਆਂ ਨੌਜਵਾਨਾਂ ਨੂੰ, ਵੀਰਾਂ ਨੂੰ, ਭੈਣਾਂ ਭਰਾਵਾਂ ਨੂੰ, ਮਾਪਿਆਂ, ਬਜ਼ੁਰਗਾਂ ਨੂੰ, ਸਭ ਨੂੰ ਇਹ ਗੱਲ ਕਹੂੰਗਾ ਕਿ ਇੱਕ ਵਾਰੀ ਤਾਂ ਹੰਭਲਾ ਮਾਰਨਾ ਹੀ ਪੜੇਗਾ ਅਤੇ ਸਾਨੂੰ ਇਹ ਚੀਜ਼ ਦੀ ਲੋੜ ਹੈ। ਵੀਰੋ, ਸਾਥ ਦਿਓ। ਬਹੁਤ ਬਹੁਤ ਸ਼ੁਕਰੀਆ ਕਰਾਂਗਾ ਮੈਂ ਤੁਹਾਡਾ। ਧੰਨਵਾਦ ਜੀ।